ਫਿਰ ਕੋਈ ਘਰ ਦੇ ਇਸ ਤਰ੍ਹਾਂ ਲੋੜ ਪਈ ਆ ਗਏ। ਤੇ ਪਰ ਜਦੋਂ ਮੋਰਚਾ ਲੱਗਾ ਉਦੋਂ ਮਹਾਰਾਜ ਨੇ ਨਾ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨ ਕਾਲਜ ਰੋਪੜ ਵਿਖੇ ਚੌਂਤਾ ਭਲਿਆਣ ਉੱਥੇ ਖੁੱਲ੍ਹਾ ਸੀ, 83 ਦੀ ਗੱਲ ਕਰਦਾ ਜੀ। ਤੇ 83 ਜੁਲਾਈ ਚ ਖੁੱਲ੍ਹਾ ਸੀ, ਪਹਿਲਾ ਬੈਚ ਸੀ। ਫਿਰ ਉੱਥੇ ਮਹਿਤੇ ਚ ਨਾ ਜਿਵੇਂ ਭਾਈ ਅਮਰੀਕ ਸਿੰਘ ਸਨ ਫੈਡਰੇਸ਼ਨ ਦੇ ਪ੍ਰਧਾਨ, ਜਦੋਂ ਮੈਂ ਮਹਿਤੇ ਰਹਿੰਦਾ ਸੀ ਉਹਨਾਂ ਦੇ ਗੜਵਈ ਦੀ ਸੇਵਾ ਮਹਾਰਾਜ ਨੇ ਕੋਈ ਸਮਾਂ ਦਿੱਤੀ ਸੀ। ਉਹਨਾਂ ਦੇ ਪ੍ਰਸ਼ਾਦਾ ਪਾਣੀ ਛਕਾਉਣਾ, ਕਛਹਿਰੇ ਧੋਣੇ, ਉਹਨਾਂ ਦੀ ਜੋ ਵੀ ਕੋਈ ਸੇਵਾ ਹੁੰਦੀ ਸੀ ਉਹ ਕਰੀਦੀ ਸੀ ਉਹਨਾਂ ਨਾਲ ਰਹਿ ਕੇ। ਉਹ ਵੀ ਪਿਆਰ ਬਹੁਤ ਕਰਦੇ ਸੀਗੇ। ਤੇ ਸਿੰਘ ਸੰਤ ਗੁਰਨਾਮ ਸਿੰਘ ਹੁਣ ਚੜ੍ਹਾਈ ਕਰਕੇ ਪੰਜੋਖਰਾ ਸਾਹਿਬ ਤੋਂ ਉਹ ਫਿਰ ਇਹ ਸਾਰੇ ਭਾਈ ਅਮਰੀਕ ਸਿੰਘ ਜੀ ਕਹਿੰਦੇ ਬੇਟੇ ਵੀ ਤੁਹਾਡੀ ਬਿਰਤੀ ਕਾਫੀ ਹੈਗੀ ਵੀ ਜੇ ਜੀਵਨ ਲੈਣਾ ਹੈ ਤੇ ਮਹਿਤੇ ਟਕਸਾਲ ਤੋਂ ਲਵੋ, ਜੇ ਵਿੱਦਿਆ ਲੈਣੀ ਹੈ ਤਾਂ ਮਿਸ਼ਨਰੀ ਕਾਲਜਾਂ ਵਿੱਚ ਬਹੁਤ ਹੈ ਤੇ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ। ਉਹ ਵੀ ਅੰਦਰ ਸੀ ਚੀਜ਼। ਉਹ ਫਿਰ ਗੁਰੂ ਨਾਨਕ ਸਿੰਘ ਹੋਰਾਂ ਨੇ ਮੈਨੂੰ ਪ੍ਰੇਰਨਾ ਬਹੁਤ ਕੀਤੀ ਜਦੋਂ ਮੈਂ ਪਿੰਡ ਸੀ ਤੇ ਪਿੰਡੋਂ ਫਿਰ ਅਸੀਂ ਮਿਸ਼ਨਰੀ ਕਾਲਜ ਖੁੱਲ੍ਹਾ ਕੋਈ ਸਬੱਬ ਬਣਿਆ, ਸਿੰਘ ਦੇ ਰਾਹੀਂ ਫਿਰ ਮਿਸ਼ਨਰੀ ਕਾਲਜ 'ਚ ਆ ਗਏ ਸੀ। ਤੇ ਫਿਰ ਉਹ 83 ਤੋਂ 85 ਕੋਰਸ ਹੀ ਕੀਤਾ। ਫਿਰ ਉਦੋਂ ਹੋਰ ਤੁਹਾਨੂੰ ਇੱਕ ਵਧੀਆ ਗੱਲ ਦੱਸਦੇ ਹਾਂ, ਕਿਉਂਕਿ ਅਕਸਰ ਮਿਸ਼ਨਰੀਆਂ ਨੂੰ ਤੇ ਟਕਸਾਲੀ ਸਿੰਘਾਂ ਨੂੰ ਇਹ ਸਮਝਦੇ ਬੜੇ ਆਪੋਜੀਟ ਨੇ, ਹੈ ਨਹੀਂ ਸਨ, ਬਣਾ ਦਿੱਤੇ ਗਏ ਨੇ, ਕੋਈ ਫਰਕ ਨਹੀਂ, ਬਹੁਤ ਥੋੜ੍ਹੀਆਂ ਗੱਲਾਂ ਦਾ ਇੱਕ ਦੋ ਸੀ। ਸਾਡੇ ਅਸੀਂ ਇਹੋ ਜਿਹਾ ਸਤਿਗੁਰੂ ਮੌਲਾ ਮਿਸ਼ਨਰੀ ਕਾਲਜ ਆਮ ਹੀ ਟਕਸਾਲ ਵਾਲੇ ਸਿੰਘ ਆਉਣ ਲੱਗ ਗਏ ਸਨ ਤੇ ਟਕਸਾਲ ਵਾਲੇ ਸਾਡੇ ਕਰਕੇ ਹੋਰ ਵੀ ਸਿੰਘ ਤਿੰਨ ਚਾਰ ਸੀ ਮੇਰੇ ਨਾਲ ਮਿਸ਼ਨਰੀ ਉੱਥੇ ਜਾਣ ਲੱਗ ਗਏ ਸਨ। ਵੀ ਇੱਕ ਸਤਿਗੁਰੂ ਨੂੰ ਮੰਨਦੇ ਹਾਂ, ਸਾਡਾ ਪਰਪਜ਼ ਇੱਕ ਕੀ ਹੈ ਵੀ ਥੋੜ੍ਹੀਆਂ ਗੱਲਾਂ ਤੇ ਸਾਡਾ ਵਖਰੇਵਾਂ ਹੈ ਮਰਿਆਦਾ ਤੋਂ ਉਹਨੂੰ ਛੱਡ ਦਈਏ। ਵੀ ਰਹਿਰਾਸ ਕਰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਮਿਸ਼ਨਰੀ ਕਾਲਜ ਵਾਲੇ ਥੋੜ੍ਹੇ ਪੜ੍ਹਦੇ ਹਰਿਮੰਦਰ ਸਾਹਿਬ ਵੀ ਤੇ ਓਨਾ ਹੀ ਅਸੀਂ ਕਰਦੇ ਸਗੋਂ ਉਸ ਤੋਂ ਵੀ ਘੱਟ ਹੁੰਦਾ ਹੈ ਨਾ। ਤੇ ਪਰ ਉਹਦੇ ਨਾਲ ਹੋਰ ਕਿੰਨਾ ਕੁਛ ਹੈਗਾ ਹੈ ਨਾ, ਤੇ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਵਖਰੇਵਾਂ ਨਾ ਪਾਈਏ। ਤੋਂ ਪਿਆਰ ਵਧਣਾ ਸ਼ੁਰੂ ਹੋ ਗਿਆ ਸੀਗਾ। ਪਰ ਉਹ ਸਾਲ ਕੋਈ ਮਿਲਿਆ, ਫਿਰ 84 ਵਿੱਚ ਅਟੈਕ ਹੋ ਗਿਆ ਜੀ। ਅਟੈਕ ਦੇ ਦਰਮਿਆਨ ਫਿਰ ਸਾਰਾ ਕੁਝ ਖਿੰਡ ਪੁੰਡ ਗਿਆ।
ਉਦੋਂ ਵੀ ਤੁਹਾਡੀ ਮੁਲਾਕਾਤ ਹੋਈ ਸੰਤ ਜਰਨੈਲ ਸਿੰਘ ਉਹਨਾਂ ਨਾਲ?
ਕਾਫੀ ਵਾਰੀ ਹੁੰਦੀ, ਕਿਉਂਕਿ ਅਸੀਂ ਵਿਦਿਆਰਥੀ ਸਾਂ। ਉਦੋਂ ਦੀ ਵੀ ਸੁਣ ਲਓ, ਉਦੋਂ ਦੀ ਸੁਣ ਲਓ, ਉਹ ਫਿਰ ਤਾਂ ਬਹੁਤ ਲੰਬਾ ਇਤਿਹਾਸ ਹੈ।
ਉਹ ਸੁਣਾਓ 83 ਦੇ ਟਾਈਮ ਤੇ।
ਜਿੱਦਾਂ ਜਰਨੈਲ ਸਿੰਘ ਦੀ ਕੋਲ ਕੱਢਣਾ ਚਾਹੁੰਦੇ ਹੋ ਤੇ ਉੱਥੇ ਖੜੇ ਜਾਂਦੇ ਹਾਂ।
ਕੋਈ ਨਹੀਂ ਜੀ, ਅੱਜ ਤੁਸੀਂ ਸਮਾਂ
ਉੱਥੇ ਜਦੋਂ ਧਰਮਯੁੱਧ ਮੋਰਚਾ ਲੱਗਾ ਸੀ ਨਾ, ਤੇ ਧਰਮਯੁੱਧ ਮੋਰਚੇ ਦਰਮਿਆਨ ਅਸੀਂ ਮਿਸ਼ਨ ਕਾਲਜ ਪੜ੍ਹਦੇ ਸੀ ਤੇ ਉੱਥੋਂ ਵਿਆਹ ਸੀ ਇੱਧਰ ਅਬੋਹਰ ਸਾਡੀ ਰਿਸ਼ਤੇਦਾਰੀ ਤੋਂ, ਤੁਸੀਂ ਇੱਧਰੋਂ ਦੀ ਹੋ ਜਾਈਏ। ਤੇ ਉਦੋਂ ਸੰਤ ਜਰਨੈਲ ਸਿੰਘ ਜਿਹੜੇ ਸੀ ਨਾ, ਉਹ ਲੰਗਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਦੇ ਲੰਗਰ ਦੇ ਉੱਪਰਲੀ ਛੱਤ ਤੇ ਦੁਪਹਿਰੇ ਮਿਲਦੀ ਸੀ ਸੰਗਤ ਨੂੰ। ਰਿਹਾਇਸ਼ ਸ੍ਰੀ ਅਕਾਲ ਤਖਤ ਸਾਹਿਬ ਚਲੀ ਗਈ ਸੀ। ਅਸੀਂ ਛੋਟੇ, ਸਾਨੂੰ ਨਹੀਂ ਪਤਾ ਕੀ ਕਾਰਨ ਸਨ, ਕੀ ਸਨ, ਉਹਦੇ ਬਾਰੇ ਕੁਛ ਨਹੀਂ। ਤੇ ਛੋਟੇ ਸਾਂ ਜਾਂ ਸਾਡੇ ਵੇਲੇ ਸਿਸਟਮ ਆ ਤੇ ਮੀਡੀਆ ਤੇ ਹੈ ਨਹੀਂ ਸੀ। ਮਾਂ ਪਿਓ ਵੀ 20-25 ਸਾਲ ਦੇ ਬੱਚੇ ਨੂੰ ਕਹਿੰਦੇ ਪਰਾਂ ਹੋ, ਅਸੀਂ ਗੱਲ ਕਰਨੀ ਹੈ, ਇੱਦਾਂ ਦੀ ਸੱਭਿਅਤਾ। ਹੁਣ ਕਹਿੰਦੇ ਵੀ ਛੋਟੇ ਬੱਚੇ ਨੂੰ ਹਰ ਗੱਲ ਦੱਸੋ, ਉਦੋਂ ਇੱਦਾਂ ਦਾ ਸਾਡਾ ਸੀਗਾ ਤੇ ਨੌਲੇਜ ਕਿੱਥੋਂ ਮਿਲਣੀ ਸੀ। ਤੇ ਉੱਥੇ ਗਏ ਤੇ ਬਾਬਾ ਜੀ ਉਸ ਖੜੇ ਹੋ ਕੇ ਸਪੀਕਰ ਉਹ ਹੱਥ 'ਚ ਤਾਰ ਵਾਲਾ ਹੁੰਦਾ ਸੀ ਮਾਈਕ ਫੜ ਕੇ ਲੀਡ ਨਾਲ, ਤੇ ਜਿਹੜੇ ਕੋਈ ਸੰਗਤ ਬੈਠੀ ਹੁੰਦੀ ਸੀ ਬਾਬਾ ਤੇ ਉਹ ਖੜੇ ਰਹਿੰਦੇ ਸੀ, ਇੱਕ ਥੰਮ ਜਿਹਾ ਸੀ ਕੋਲ, ਅੱਜ ਵੀ ਹੈਗੇ ਲੰਗਰ ਸਾਹਿਬ ਦੇ ਉੱਪਰਲੀ ਛੱਤ ਤੇ। ਤੇ ਉਹ ਫਿਰ ਸਵਾਲ ਜਵਾਬ ਕਰਦੇ, ਮੈਂ ਵੀ ਚਲਾ ਗਿਆ, ਲਾਈਨ 'ਚ ਲੱਗੇ। ਮੈਨੂੰ ਕਹਿੰਦੇ ਤੂੰ ਕੀ ਪੁੱਛਣਾ ਹੈ? ਨਹੀਂ ਪੁੱਛਣਾ ਨਹੀਂ। ਉਹ ਅੱਗੋਂ ਲੰਘ ਗਿਆ ਤੇ ਮੈਨੂੰ ਇਸ ਹੱਥ 'ਚ ਇੱਧਰ ਮਾਈਕ ਸੀ ਤੇ ਇੱਧਰ ਕੱਚ ਥੱਲੇ ਲੈ ਲਿਆ ਨਾ, ਤੇ ਉਹ ਹਿਲਾਉਂਦੇ ਰਹੇ ਤੇ ਗੱਲਾਂ ਹੋਰ ਨਾਲ ਕਰਦੇ ਰਹੇ, ਜਿਵੇਂ ਬੱਚੇ ਨੂੰ ਕਰੀਦਾ ਹੀ ਹੈ, ਖਲੋਤੇ ਰਹੇ ਤੇ ਇਸ ਤਰ੍ਹਾਂ ਕਰਦੇ ਰਹੇ ਕਿੰਨਾ ਚਿਰ ਖੜੇ। ਕੀ ਕਹਿੰਦੇ ਤੂੰ ਤੇ ਨਹੀਂ ਕੁਝ ਪੁੱਛਣਾ ਹੋਏ? ਮੈਂ ਕਿਹਾ ਪੁੱਛਣਾ ਜੀ। ਮਿਸ਼ਨ ਕਾਲਜ ਨਵੇਂ ਨਵੇਂ ਗਏ ਸੀ ਨਾ, ਤਾਂ ਸਵਾਲ ਬੜੇ ਹੁੰਦੇ ਸਨ। ਤੇ ਮੈਂ ਕਿਹਾ ਜੀ ਸਾਨੂੰ ਉੱਥੇ ਪੜ੍ਹਾਉਂਦੇ ਨੇ ਵੀ ਭਗਤ ਧੰਨਾ ਜੀ ਨੇ ਰੱਬ ਪੱਥਰ ਚੋਂ ਨਹੀਂ ਪਾਇਆ, ਤੇ ਇੱਥੇ ਸੁਣਦੇ ਵੀ ਉਹਦੀ ਭਾਵਨਾ ਸੀ। ਤੇ ਪਹਿਲਾਂ ਤੇ ਹੱਸ ਕੇ ਮਖੌਲ ਕੀਤਾ, ਕਹਿੰਦੇ ਤੁਹਾਨੂੰ ਕਿਹਾ ਨਹੀਂ ਤੇ ਪੜ੍ਹ ਲਿਆ ਕਰੋ, ਸ਼ਰਾਰਤਾਂ ਕਰਦੇ ਰਹਿੰਦੇ ਸੀ, ਹੁਣ ਜਵਾਬ ਨਹੀਂ ਹੁੰਦਾ, ਦਿਓ ਜਵਾਬ ਆਪੇ। ਤੇ ਫਿਰ ਕਹਿੰਦੇ ਨੇ ਬੇਟਾ ਇਸ ਤਰ੍ਹਾਂ ਸੀਗਾ, ਗੱਲ ਪੱਥਰ ਦੀ ਨਹੀਂ ਹੈਗੀ, ਗੱਲ ਜਦੋਂ ਅੰਦਰ ਭਾਵਨਾ ਪਰਮੇਸ਼ਰ ਜੀ ਤੇ ਬਣਦੀ ਏ, ਸਾਹਮਣੇ ਨਹੀਂ ਹੁੰਦਾ ਵੀ ਸਾਹਮਣੇ ਤੁਹਾਡੇ ਕੀ ਚੀਜ਼ ਹੈ, ਤੁਹਾਡੀ ਵੇਖਣ ਵਾਲੀ ਸੋਚ ਜਾਂ ਸੁਰਤੀ ਕਿਹਨੂੰ ਵੇਖ ਰਹੀ ਹੈ। ਹੁਣ ਭਗਤ ਧੰਨਾ ਜੀ ਨੂੰ ਪੱਥਰ ਥੋੜ੍ਹੀ ਦਿਸਦਾ ਸੀ, ਉਹਦੇ ਤੇ ਮਾਤਾ ਪਿਤਾ ਨੇ ਪਿਓ ਨੇ ਕਿਹਾ ਸੀਗਾ ਵੀ ਇਹ ਠਾਕੁਰ ਹੀ, ਉਹਦੇ ਲਈ ਤੇ ਉਹ ਸੀਗਾ, ਉਹਨੇ ਪਿਆ ਲਿਆ। ਹੁਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਸਤਿਗੁਰੂ ਜੀ ਨੇ ਦਸਾਂ ਪਾਤਸ਼ਾਹੀ ਜੋਤ ਨੇ, ਪਰ ਕੀ ਸੱਚੀ ਮੁੱਚੀ ਸਾਰਿਆਂ ਨੂੰ ਸਤਿਗੁਰੂ ਜੀ ਦਿਸਦੇ ਨੇ? ਜੇ ਦੇ ਦੇਣ ਤਾਂ ਉਹਨਾਂ ਦੀ ਹਜ਼ੂਰੀ ਚ ਗਾਲ ਗਲੋਚ ਕਿਉਂ ਕੱਢਣ? ਕੋਈ ਕਿਸੇ ਦੀ ਹਿੰਮਤ ਕਿਵੇਂ ਪਵੇ ਮੈਂ ਪ੍ਰਧਾਨ ਸੈਕਟਰੀ ਜਾਂ ਮੈਂ ਖਾਸ ਗਿਆਨੀ ਹਾਂ, ਮੈਂ ਚੌਧਰ ਕਰਾਂ? ਜਾਵਾਂਗੇ, ਅਹੁਦੇ ਚਾਹੀਦੇ ਨੇ, ਪਰ ਕਿਸੇ ਨਿਮਰਤਾ ਨਹੀਂ ਨਾ ਹੁੰਦੇ, ਨਹੀਂ ਨਾ ਦਿਸਦੇ ਮਹਾਰਾਜ ਜੀ ਵਿੱਚ ਉਹ ਚੀਜ਼ਾਂ ਸਾਨੂੰ। ਸੋ ਇਸ ਤਰ੍ਹਾਂ ਸੰਤਾਂ ਦੇ ਨਾਲ ਬੇਅੰਤ ਇਸ ਤਰ੍ਹਾਂ ਦੇ ਖੇਡਾਂ ਹੱਸਦੇ ਖੇਡਦੇ, ਫਿਰ ਉਦੋਂ ਅਖੀਰ ਵਾਰ।